ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਪ੍ਰੀਤ ਦੇ ਡੈਡੀ ਨੇ ਹੁਣ ਕੀ ਫੈਸਲਾ ਲਿਆ ਪ੍ਰੀਤ ਨੂੰ ਲੈ ਕੇ, ਉਹ ਆਪਣੇ ਪੇਕੇ ਰਹੇਗੀ ਜਾਂ ਸਹੁਰੇ ਜਾਏਗੀ, ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਵੇਂ ਕਿ ਤੁਸੀਂ ਦੇਖਿਆ ਵੀਡੀਓ ਵਿੱਚ ਕਿ ਬੇਬੇ ਬਾਪੂ ਪ੍ਰੀਤ ਨੂੰ ਲੈ ਕੇ ਉਸਦੇ ਪੇਕੇ ਆਉਂਦੇ ਨੇ, ਕਿਉਂਕਿ ਉਹ ਚਾਹੁੰਦੇ ਆ ਕਿ ਗੱਲ ਚੰਗੀ ਤਰ੍ਹਾਂ ਕਲੀਅਰ ਹੋ ਸਕੇ। ਜੇਕਰ ਕੋਈ ਗੱਲ ਕਲੀਅਰ ਨਾ ਕੀਤੀ, ਪ੍ਰੀਤ ਨੂੰ ਉਹਨਾਂ ਦੇ ਘਰ ਭੇਜ ਦਿੰਦੇ, ਤਾਂ ਉਹਨਾਂ ਨੇ ਤਾਂ ਫੇਰ ਪ੍ਰੀਤ ਨੂੰ ਦਬਾ ਹੀ ਲੈਣਾ ਸੀ। ਉਹਨਾਂ ਨੇ ਸੋਚਣਾ ਸੀ ਕਿ ਹਰ ਵਾਰ ਪ੍ਰੀਤ ਸਾਡੇ ਅੱਗੇ ਹਾਰ ਜਾਂਦੀ ਆ ਤੇ ਉਹ ਕੋਈ ਵੀ ਗੱਲ ਆਪਣੇ ਪੇਕੇ ਨਹੀਂ ਕਰਦੀ, ਤੇ ਉਹਨਾਂ ਨੇ ਪ੍ਰੀਤ ਦੇ ਉੱਤੇ ਆਪਣਾ ਦਬਦਬਾ ਹੋਰ ਬਣਾ ਲੈਣਾ ਸੀ। ਇਸ ਕਰਕੇ ਪ੍ਰੀਤ ਨੇ ਵੀ ਸੋਚ ਲਿਆ ਕਿ ਮੈਂ ਸਾਰੀ ਸੱਚਾਈ ਹੁਣ ਸਾਰਿਆਂ ਨੂੰ ਦੱਸਾਂਗੀ, ਜੇਕਰ ਮੈਂ ਨਹੀਂ ਦੱਸਦੀ ਤੇ ਇਹਨਾਂ ਦਾ ਕੀ ਲੈਣਾ ਕਿ ਮੈਨੂੰ ਮਾਰ ਹੀ ਦੇਣ। ਸੋ ਉਹ ਆਪਣੇ ਭੂਆ ਫੁੱਫੜ ਦੇ ਨਾਲ ਜਦ ਆਪਣੇ ਪੇਕੇ ਪਹੁੰਚਦੀ ਆ ਤੇ ਉੱਥੇ ਸਾਰੀਆਂ ਗੱਲਾਂ ਖੁੱਲ੍ਹਦੀਆਂ ਨੇ, ਤੇ ਉੱਥੇ ਹੀ ਪ੍ਰੀਤ ਦੇ ਡੈਡੀ ਨੇ ਇਹ ਫੈਸਲਾ ਲਿਆ ਏ ਕਿ ਪ੍ਰੀਤ ਸਾਡੇ ਘਰ ਹੀ ਰਵੇਗੀ, ਕਿਉਂਕਿ ਜੇਕਰ ਵਿੱਕੀ ਤੇ ਉਸਦੀ ਸੱਸ ਇੱਥੇ ਆ ਕੇ ਮਾਫੀਆਂ ਨਾ ਮੰਗਣਗੇ ਤੇ ਉਹਨਾਂ ਟਾਈਮ ਤੱਕ ਅਸੀਂ ਪ੍ਰੀਤ ਨੂੰ ਉੱਥੇ ਨਹੀਂ ਭੇਜਣਾ, ਤੇ ਜਿਹੜਾ ਪ੍ਰੀਤ ਦੇ ਨਾਲ ਉਹ ਮਾੜਾ ਵਿਵਹਾਰ ਕਰਦੇ ਨੇ ਉਹ ਨਹੀਂ ਕਰਨਗੇ। ਸੋ ਇਹ ਸਾਰਾ ਕੁਛ ਕਹਿੰਦੇ ਨੇ ਤੇ ਇਹ ਵੀ ਕਹਿੰਦੇ ਆ ਕਿ ਇੱਕ ਵਾਰ ਉਹਨਾਂ ਨੂੰ ਵੀ ਸਾਹਮਣੇ ਬਿਠਾ ਕੇ ਸਾਰੀਆਂ ਗੱਲਾਂ ਖੋਲ੍ਹਣੀਆਂ ਨੇ ਤੇ ਉਹਨਾਂ ਨੂੰ ਸਾਹਮਣੇ ਬਿਠਾ ਕੇ ਝੂਠਿਆਂ ਪਾਉਣਾ। ਇਸ ਤਰੀਕੇ ਨਾਲ ਉਹ ਹਰ ਵਾਰ ਬਚ ਜਾਂਦੇ ਆ। ਜਿਵੇਂ ਕਿ ਭੂਆ ਫੁੱਫੜ ਇਕੱਲੇ ਹੀ ਆਏ ਹੁੰਦੇ ਆ ਤੇ ਉਹ ਇਹ ਕਹਿੰਦੇ ਆ ਕਿ ਵਿੱਕੀ ਤੇ ਉਸਦੀ ਮੰਮੀ ਜੇ ਉਹ ਸਾਹਮਣੇ ਹੋਣ ਤੇ ਉਹਨਾਂ ਦੀਆਂ ਗੱਲਾਂ ਹੋਣਗੀਆਂ ਤੇ ਉਹਨਾਂ ਨੂੰ ਝੂਠਿਆਂ ਪਾਇਆ ਜਾਏਗਾ ਤੇ ਫਿਰ ਹੀ ਕਿਸੇ ਪਾਸੇ ਗੱਲ ਲੱਗੇਗੀ। ਉਹ ਭੂਆ ਫੁੱਫੜ ਨੂੰ ਇਹ ਕਹਿੰਦੇ ਨੇ ਕਿ ਆਪਾਂ ਸਾਰੇ ਜਾਣੇ ਉੱਥੇ ਜਾ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾਉਂਦੇ ਹਾਂ, ਜੇ ਤਾਂ ਉਹ ਪਿਆਰ ਨਾਲ ਸਮਝਦੇ ਆ ਤੇ ਠੀਕ ਆ, ਨਹੀਂ ਤਾਂ ਫਿਰ ਆਪਾਂ ਨੂੰ ਦੂਜਾ ਹਥਿਆਰ ਹੀ ਵਰਤਣਾ ਪੈਣਾ ਹੈ। ਸੋ ਕਵਲ ਵੀ ਇਹੀ ਗੱਲ ਕਹਿੰਦੇ ਆ ਤੇ ਆਪਣੇ ਡੈਡੀ ਨਾਲ ਸਹਿਮਤ ਹੁੰਦੇ ਆ, ਪਰ ਪ੍ਰੀਤ ਦੀ ਮੰਮੀ ਇਹਨਾਂ ਗੱਲਾਂ ਨਾਲ ਸਹਿਮਤ ਨਹੀਂ ਹੁੰਦੀ। ਉਹ ਕਹਿੰਦੀ ਆ ਕਿ ਪ੍ਰੀਤ ਨੂੰ ਇਹਨਾਂ ਨੇ ਆਪਣੇ ਪਿੱਛੇ ਲਾ ਕੇ ਲਿਆਂਦਾ ਏ ਤੇ ਪ੍ਰੀਤ ਦੇ ਮੱਤ ਤੇ ਪੜਦਾ ਪਿਆ ਹੋਇਆ ਏ ਤੇ ਉਹ ਨਿਆਣੀ ਸਿਆਣੀ ਹੈਗੀ ਆ, ਉਸਨੂੰ ਜੋ ਕੋਈ ਪਿੱਛੇ ਲਾਉਂਦਾ ਉੱਦਾਂ ਲੱਗ ਜਾਂਦੀ ਆ ਤੇ ਵਿੱਕੀ ਨੂੰ ਉਹ ਗਲਤ ਕਹਿ ਰਹੀ ਆ, ਪਰ ਮੈਨੂੰ ਪਤਾ ਕਿ ਵਿੱਕੀ ਕਿੰਨਾ ਚੰਗਾ ਏ, ਮੈਂ ਵਿੱਕੀ ਨੂੰ ਚੰਗੀ ਤਰ੍ਹਾਂ ਜਾਣਦੀ ਆ। ਇਹ ਸਾਰਾ ਕੁਛ ਜਦ ਪ੍ਰੀਤ ਦੀ ਮੰਮੀ ਕਹਿੰਦੀ ਆ, ਪ੍ਰੀਤ ਆਪਣੀ ਮੰਮੀ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕਰਦੀ ਆ, ਪਰ ਪ੍ਰੀਤ ਇਹ ਨਹੀਂ ਸੋਚਦੀ ਕਿ ਆਪਣੀ ਮੰਮੀ ਦੇ ਦਿਮਾਗ ਵਿੱਚ ਇਹ ਗੱਲਾਂ ਵੀ ਪ੍ਰੀਤ ਨੇ ਖੁਦ ਹੀ ਪਾਈਆਂ ਨੇ ਤੇ ਹੁਣ ਉਸਦੀ ਮੰਮੀ ਦੇ ਦਿਮਾਗ ਵਿੱਚ ਉਹ ਸਾਰਾ ਕੁਛ ਭਰਿਆ ਹੋਇਆ ਹੈ ਤੇ ਉਸਨੂੰ ਪ੍ਰੀਤ ਦੀਆਂ ਗੱਲਾਂ ਵੀ ਝੂਠੀਆਂ ਲੱਗਦੀਆਂ ਨੇ। ਉਸਨੂੰ ਲੱਗਦਾ ਹੈ ਕਿ ਪ੍ਰੀਤ ਨੂੰ ਉਹ ਪਿੱਛੇ ਲਾ ਕੇ ਤੇ ਇਹ ਗੱਲਾਂ ਸਿਖਾ ਕੇ ਲਿਆਏ ਨੇ ਤੇ ਪ੍ਰੀਤ ਉੱਦਾਂ ਹੀ ਬੋਲ ਰਹੀ ਆ। ਪਰ ਕਵਲ ਭਾਜੀ ਸਮਝਾਉਂਦੇ ਨੇ ਕਿ ਪ੍ਰੀਤ ਇੰਨੀ ਛੋਟੀ ਨਿਆਣੀ ਨਹੀਂ ਹੈਗੀ, ਉਹ ਆਪਣਾ ਘਰ ਸੰਭਾਲ ਰਹੀ ਸੀ, ਇਸ ਕਰਕੇ ਗੱਲਾਂ ਨਹੀਂ ਦੱਸਦੀ। ਜੇ ਉਸਨੇ ਅੱਜ ਸੱਚ ਬੋਲ ਦਿੱਤਾ ਹੈ ਤੇ ਤੁਹਾਨੂੰ ਝੂਠ ਲੱਗ ਰਿਹਾ ਹੈ, ਤੁਸੀਂ ਕਿਸੇ ਦੀ ਗੱਲ ਦਾ ਯਕੀਨ ਨਹੀਂ ਕਰਦੇ ਸਾਰੇ ਜਾਣੇ ਇੱਕ ਪਾਸੇ, ਤੁਸੀਂ ਬਸ ਵਿੱਕੀ ਤੇ ਉਸਦੀ ਮੰਮੀ ਤੇ ਯਕੀਨ ਕਰਕੇ ਸਾਰਾ ਕੁਝ ਲੁਟਾ ਲੈਣਾ। ਸਾਰੀਆਂ ਗੱਲਾਂ ਜਦ ਕਵਲ ਆਪਣੀ ਮੰਮੀ ਨੂੰ ਕਹਿੰਦਾ ਤੇ ਉਸਦੀ ਮੰਮੀ ਕਵਲ ਨਾਲ ਹੀ ਲੜਨ ਲੱਗ ਜਾਂਦੀ ਆ ਤੇ ਉਹ ਇਹ ਕਹਿੰਦੀ ਆ ਕਿ ਤੁਸੀਂ ਸਾਰੇ ਜਾਣੇ ਰਲੇ ਹੋਏ ਹੋ। ਸੋ ਹੁਣ ਦੇਖਦੇ ਆ ਕੀ ਹੁੰਦਾ ਆ ਅਗਲੀ ਵੀਡੀਓ ਵਿੱਚ। ਸੋ ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।